ਪਾਲ ਮਹਿਰੋਂ ਨੂੰ ਪਾਈਆਂ ਦਲੇਰ ਮਹਿੰਦੀ ਦੇ ਭਰਾ ਮੀਕਾ ਸਿੰਘ ਨੇ ਰੱਜ ਕੇ ਲਾਹਣਤਾਂ। ਪਹਿਲਾਂ ਮਾਰੀ ਸਲੂਟ ਤੇ ਨਾਲ ਫਿਰ ਕਹਿਤਾ, ਵਾਹ ਜੀ ਵਾਹ, ਬਹੁਤ ਵਧੀਆ ਕੰਮ ਕੀਤਾ ਤੁਸੀਂ, ਇੱਕ ਔਰਤ ਦੇ ਨਾਲ ਅਜਿਹਾ ਵਤੀਰਾ ਕੀਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਣਾ ਪਾ ਕੇ ਤੁਸੀਂ ਅਜਿਹਾ ਕੰਮ ਕੀਤਾ, ਕੀ ਤੁਹਾਡਾ ਧਰਮ ਇਜਾਜ਼ਤ ਦਿੰਦਾ ਇਹ ਕੰਮ ਕਰਨ ਨੂੰ? ਕੀ ਗੁਰੂ ਸਾਹਿਬ ਦੇ ਵੱਲੋਂ ਇਹ ਕੁਝ ਕਿਹਾ ਗਿਆ ਸੀ? ਤਾਂ ਮੀਕਾ ਸਿੰਘ ਕਾਫੀ ਅੱਗ ਬਬੂਲੇ ਹੁੰਦੇ ਹੋਏ ਨਜ਼ਰ ਆਏ। ਕਹਿੰਦੇ ਜਿਹਦਾ ਜੀ ਕਰਦਾ, ਜਿਹੜਾ ਕੋਈ ਗਲਤ ਕੱਪੜੇ ਪਾਉਂਦਾ, ਸੋਸ਼ਲ ਮੀਡੀਆ ਦੇ ਉੱਤੇ ਨੱਚਦਾ, ਕਹਿੰਦੇ ਚਲੋ ਜੀ ਲਾ ਦਿਓ ਸੋਧਾ। ਕਹਿੰਦੇ ਬਹੁਤ ਵਧੀਆ ਕੰਮ ਕੀਤਾ ਤੁਸੀਂ, ਅੰਮ੍ਰਿਤਪਾਲ ਮਹਿਰੋਂ ਨੂੰ ਸਿੱਧਾ ਹੋ ਗਿਆ। ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਿਹਾ ਮੀਕਾ ਸਿੰਘ। ਇੱਕ ਵਾਰ ਤੁਹਾਨੂੰ ਉਹਨਾਂ ਦੀ
ਹਾਂ, ਮੀਕਾ ਸਿੰਘ। ਤੇ ਹੁਣੇ ਮੈਂ ਦੇਖਿਆ ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ, ਮਤਲਬ ਫੱਟੇ ਚੱਕ ਤੇ। ਇੰਨਾ ਪ੍ਰਾਊਡ ਮੋਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ ਮੀਕਾ ਸਿੰਘ ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ। ਸ਼ਾਬਾਸ਼। ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਦੇ ਹਾਂ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜ੍ਹੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ, ਚੱਕ ਦੇ। ਕੋਈ ਬੰਦਾ ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ, ਉਹ ਕੌਮ ਕਰ ਕੀ ਰਹੀ ਵਿਚਾਰੀ? ਇੰਨੇ ਤੁਸੀਂ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ। ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ। ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ? ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਬਈ ਇਨਫਲੂਐਂਸਰ ਨੂੰ ਫੜਾਂਗੇ, ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ, ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧਾ ਲਾਤਾ। ਵਾਹ, ਸ਼ਾਬਾਸ਼। ਇਹ ਸਾਡੀ ਉਹ ਕੌਮ ਹੈ ਜਿਹੜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ। ਕੋਵਿਡ 'ਚ ਬੜੀ ਹੈਲਪ ਕੀਤੀ ਹੈ। ਇਹ ਸੋਧੇ ਲਾਣੇ, ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ, ਗੁੰਡਿਆਂ ਨੂੰ ਮਾਰੋ, ਬਹੁਤ ਸਾਰੇ ਬਦਮਾਸ਼ ਘੁੰਮ ਰਹੇ ਪੰਜਾਬ 'ਚ। ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ। ਇੱਕ ਔਰਤ ਨੂੰ ਦੋ ਨਿਹੰਗ ਸਿੰਘ ਮਾਰ ਰਹੇ ਆ, ਵਾਹ ਜੀ ਵਾਹ। ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ। ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ, ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਤਾ, ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ, ਸੋਧਾ ਲਾਤਾ ਦੋ ਬੰਦਿਆਂ ਨੇ। ਵਰਲਡ 'ਚ ਜਿੰਨੇ ਵੀ ਸਿੰਘ ਨੇ, ਜਿੰਨੇ ਵੀ ਸਿੱਖ ਨੇ, ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ, ਸਾਰਿਆਂ ਲਈ। ਤੁਸੀਂ ਚੰਗਾ ਕੰਮ ਕੀਤਾ ਵੀ। ਸੁਧਾਰੋ ਭਰਾਵਾ ਆਪਣੇ ਆਪ ਨੂੰ। ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ। ਠੀਕ ਹੈ, ਗਲਤ ਹੈਗੀ ਹੈ, ਚਾਰ ਚਪੇੜਾਂ ਮਾਰ ਦਿਓ, ਕੰਪਲੇਨ ਕਰ ਦਿਓ, ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ। ਦੁੜ ਫਿੱਟੇ ਮੂੰਹ ਤੁਹਾਡਾ।
ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਗਵੰਤ ਮਾਨ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ। ਅਸੀਂ ਪੰਜਾਬ ਦਾ ਨਾਮ ਅੱਗੇ ਵਧਾਉਣਾ, ਨਾ ਕਿ ਪਿੱਛੇ ਲੈ ਕੇ ਜਾਣਾ। ਸਾਡਾ ਪੰਜਾਬ ਕਾਹਦੇ ਲਈ ਹੈ? ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ, ਬਹਾਦਰੀ ਕਰਦੇ ਆਏ, ਦੇਸ਼ ਨੂੰ ਬਚਾਉਂਦੇ ਆਏ। ਹਰ ਮਜ਼ਲੂਮ ਤੇ ਜੇ ਕੋਈ ਅੱਤਿਆਚਾਰ ਹੁੰਦਾ, ਅਸੀਂ ਖੜ੍ਹੇ ਹੁੰਦੇ ਹਾਂ। ਤੇ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ। ਸਾਡਾ ਕੋਈ ਹੱਕ ਨਹੀਂ ਬਣਦਾ ਅਸੀਂ ਕਿਸੇ ਦੀ ਜਾਨ ਲਈਏ। ਉਹਦੇ ਲਈ ਪੁਲਿਸ ਬੈਠੀ ਹੈ, ਕਾਨੂੰਨ ਬੈਠਾ ਹੈ, ਆਪਣੇ ਹੱਥ 'ਚ ਕਾਨੂੰਨ ਲਈ ਜਾਓ ਤੁਸੀਂ। ਸੋ ਪਲੀਜ਼ ਇਸ ਤੇ ਤੁਸੀਂ ਸਹੀ ਢੰਗ ਨਾਲ, ਸੀਰੀਅਸ ਵੇ ਨਾਲ ਇਸ ਨੂੰ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ। ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ, ਜੋ ਵੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੇ ਮੇਰੇ ਵੱਲੋਂ ਕੋਈ
ਮੀਕਾ ਸਿੰਘ ਦੇ ਵੱਲੋਂ ਅੰਮ੍ਰਿਤਪਾਲ ਮਹਿਰੋਂ ਨੂੰ ਰੱਜ ਕੇ ਲਾਹਨਤਾਂ ਪਾਈਆਂ ਗਈਆਂ। ਦਰਅਸਲ ਬੀਤੇ ਦਿਨਾਂ ਦੇ ਵਿੱਚ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਅਹਿਮ ਤੇ ਵੱਡੇ ਖੁਲਾਸੇ ਵੀ ਹੋਏ। ਕਤਲ ਮਾਮਲੇ ਦੇ ਵਿੱਚ ਮੋੜ ਵੀ ਆਇਆ, ਕਿਉਂਕਿ ਪਹਿਲਾਂ ਕਤਲ ਮਾਮਲੇ ਦੇ ਵਿੱਚ ਦੋ ਨਿਹੰਗ ਸਿੰਘ ਗ੍ਰਿਫਤਾਰ ਕੀਤੇ ਜੋ ਕਿ ਅੰਮ੍ਰਿਤਪਾਲ ਮਹਿਰੋਂ ਦੇ ਸਾਥੀ ਨੇ। ਉਸ ਤੋਂ ਬਾਅਦ ਉਹਨਾਂ ਸਾਥੀਆਂ ਦਾ ਰਿਮਾਂਡ ਲਿਆ ਗਿਆ। ਰਿਮਾਂਡ ਦੇ ਦੌਰਾਨ ਉਹਨਾਂ ਨੇ ਮੂੰਹ ਖੋਲ੍ਹਤਾ। ਮੂੰਹ ਖੋਲ੍ਹਿਆ ਤਾਂ ਫਿਰ ਵੱਡੇ ਵੱਡੇ ਭੇਤ ਖੁੱਲ੍ਹੇ। ਦੱਸਿਆ ਕਿ ਉਹਨਾਂ ਦੋ ਸਿੰਘਾਂ ਦੇ ਨਾਲ ਤੀਜਾ ਅੰਮ੍ਰਿਤਪਾਲ ਮਹਿਰੋਂ ਵੀ ਸੀ ਜਦੋਂ ਕਮਲ ਕੌਰ ਦਾ ਕਤਲ ਕੀਤਾ। ਅੰਮ੍ਰਿਤਪਾਲ ਮਹਿਰੋਂ 3 ਮਹੀਨਿਆਂ ਤੋਂ ਇਸੇ ਦੇ ਵਿੱਚ ਲੱਗਿਆ ਹੋਇਆ ਸੀ ਕੰਮ ਦੇ ਵਿੱਚ ਕਿ ਇਸ ਨੂੰ ਕਿਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ ਜਾਵੇ। ਤੇ ਨਾਲ ਹੀ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕਿਹਾ ਆਪਣੇ ਸਾਥੀਆਂ ਨੂੰ ਕਿ ਇਸ ਦਾ ਫੋਨ ਲਓ। ਉਸ ਦਾ ਫੋਨ ਲਿਆ, ਪਾਸਵਰਡ ਪੁੱਛਿਆ, ਆਈਡੀਆਂ ਖੋਲ੍ਹੀਆਂ, ਆਈਡੀ ਪਾਸਵਰਡ ਵੀ ਲਏ, ਉਸ ਦੇ ਥੱਪੜ ਤੱਕ ਮਾਰੇ ਗਏ, ਫੋਨ ਤੱਕ ਖੋਲ੍ਹੇ ਗਏ ਨੇ। ਤੇ ਹੁਣ ਅੰਮ੍ਰਿਤਪਾਲ ਮਹਿਰੋਂ ਜਿਹੜਾ ਉਹ ਦੱਸਿਆ ਜਾ ਰਿਹਾ UAE ਫਰਾਰ ਹੋ ਚੁੱਕਿਆ। ਤਾਂ ਆਖਰ ਕਦੋਂ ਤੱਕ ਕਾਬੂ ਕੀਤਾ ਜਾਂਦਾ ਅੰਮ੍ਰਿਤਪਾਲ ਮਹਿਰੋਂ, ਕਿਉਂਕਿ ਇਸ ਮਾਮਲੇ ਨੇ ਕਾਫੀ ਤੂਲ ਫੜ ਲਈ ਹੈ। ਇੱਕ ਪਾਸੇ ਜਿੱਥੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਕਈ ਸਿੱਖ ਜਥੇਬੰਦੀਆਂ ਨਿੱਤਰਦੀਆਂ ਹੋਈਆਂ ਨਜ਼ਰ ਆ ਰਹੀਆਂ, ਉੱਥੇ ਹੀ ਕਈ ਲੋਕ ਅਜਿਹੇ ਨੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਿੱਖ ਮਰਿਆਦਾ ਦੇ ਵਿੱਚ ਕਿਸੇ ਦੇ ਉੱਤੇ ਜ਼ੁਲਮ ਕਰਨਾ, ਔਰਤ ਦੇ ਉੱਤੇ ਇਸ ਤਰੀਕੇ ਦਾ ਕੰਮ ਕਰਨਾ, ਔਰਤ ਦੇ ਨਾਲ, ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਗੁਰੂ ਸਾਹਿਬ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। ਤਾਂ ਕਿਹਾ ਗਿਆ ਔਰਤਾਂ ਦੀ ਰੱਖਿਆ ਕਰਨੀ ਹੁੰਦੀ ਆ, ਮਲਜ਼ੂਮ ਜਿਹੜੇ ਬੱਚੇ ਨੇ, ਬਜ਼ੁਰਗ ਨੇ, ਉਹਨਾਂ ਦੀ ਰੱਖਿਆ ਕਰਨ ਦੇ ਲਈ ਕਿਹਾ ਗੁਰੂ ਸਾਹਿਬ ਦੇ ਵੱਲੋਂ। ਤਾਂ ਕਹਿੰਦੇ ਇਸ ਤਰੀਕੇ ਦੇ ਨਾਲ ਤੁਸੀਂ ਬਾਣਾ ਪਾ ਕੇ ਇਹ ਕੰਮ ਕੀਤਾ, ਕਿਉਂਕਿ ਹਿੰਦੂ ਸੰਗਠਨ ਵੀ ਜਿਹੜੇ ਨੇ ਕਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਨੇ, ਕਈ ਹਿੰਦੂ ਸੰਗਠਨ ਨੇ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਇਸੇ ਕਰਕੇ ਹੋਏ ਨੇ ਕਿ ਬਾਣਾ ਪਾ ਕੇ ਤੁਸੀਂ ਇਸ ਤਰੀਕੇ ਦਾ ਕੰਮ ਕੀਤਾ, ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ। ਤਾਂ ਹੁਣ ਮੀਕਾ ਸਿੰਘ ਵੀ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ। ਮੀਕਾ ਸਿੰਘ ਦੇ ਵੱਲੋਂ ਵੀ ਰੱਜ ਕੇ ਲਾਹਨਤਾਂ ਪਾਈਆਂ ਗਈਆਂ ਨੇ। ਹੋਰ ਕਦੋਂ ਤੱਕ ਇਹ ਮਾਮਲਾ ਤੂਲ ਫੜਦਾ, ਆਉਣ ਵਾਲਾ ਸਮਾਂ ਦੱਸੇਗਾ। ਤੇ ਅੰਮ੍ਰਿਤਪਾਲ ਮਹਿਰੋਂ ਨੇ ਮੀਕਾ ਸਿੰਘ ਦੇ ਵੱਲੋਂ ਅੰਮ੍ਰਿਤਪਾਲ ਮਹਿਰੋਂ ਨੂੰ ਰੱਜ ਕੇ ਲਾਹਨਤਾਂ ਪਾਈਆਂ ਗਈਆਂ। ਦਰਅਸਲ ਬੀਤੇ ਦਿਨਾਂ ਦੇ ਵਿੱਚ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਅਹਿਮ ਤੇ ਵੱਡੇ ਖੁਲਾਸੇ ਵੀ ਹੋਏ। ਕਤਲ ਮਾਮਲੇ ਦੇ ਵਿੱਚ ਮੋੜ ਵੀ ਆਇਆ, ਕਿਉਂਕਿ ਪਹਿਲਾਂ ਕਤਲ ਮਾਮਲੇ ਦੇ ਵਿੱਚ ਦੋ ਨਿਹੰਗ ਸਿੰਘ ਗ੍ਰਿਫਤਾਰ ਕੀਤੇ ਜੋ ਕਿ ਅੰਮ੍ਰਿਤਪਾਲ ਮਹਿਰੋਂ ਦੇ ਸਾਥੀ ਨੇ। ਉਸ ਤੋਂ ਬਾਅਦ ਉਹਨਾਂ ਸਾਥੀਆਂ ਦਾ ਰਿਮਾਂਡ ਲਿਆ ਗਿਆ। ਰਿਮਾਂਡ ਦੇ ਦੌਰਾਨ ਉਹਨਾਂ ਨੇ ਮੂੰਹ ਖੋਲ੍ਹਤਾ। ਮੂੰਹ ਖੋਲ੍ਹਿਆ ਤਾਂ ਫਿਰ ਵੱਡੇ ਵੱਡੇ ਭੇਤ ਖੁੱਲ੍ਹੇ। ਦੱਸਿਆ ਕਿ ਉਹਨਾਂ ਦੋ ਸਿੰਘਾਂ ਦੇ ਨਾਲ ਤੀਜਾ ਅੰਮ੍ਰਿਤਪਾਲ ਮਹਿਰੋਂ ਵੀ ਸੀ ਜਦੋਂ ਕਮਲ ਕੌਰ ਦਾ ਕਤਲ ਕੀਤਾ। ਅੰਮ੍ਰਿਤਪਾਲ ਮਹਿਰੋਂ 3 ਮਹੀਨਿਆਂ ਤੋਂ ਇਸੇ ਦੇ ਵਿੱਚ ਲੱਗਿਆ ਹੋਇਆ ਸੀ ਕੰਮ ਦੇ ਵਿੱਚ ਕਿ ਇਸ ਨੂੰ ਕਿਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ ਜਾਵੇ। ਤੇ ਨਾਲ ਹੀ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕਿਹਾ ਆਪਣੇ ਸਾਥੀਆਂ ਨੂੰ ਕਿ ਇਸ ਦਾ ਫੋਨ ਲਓ। ਉਸ ਦਾ ਫੋਨ ਲਿਆ, ਪਾਸਵਰਡ ਪੁੱਛਿਆ, ਆਈਡੀਆਂ ਖੋਲ੍ਹੀਆਂ, ਆਈਡੀ ਪਾਸਵਰਡ ਵੀ ਲਏ, ਉਸ ਦੇ ਥੱਪੜ ਤੱਕ ਮਾਰੇ ਗਏ, ਫੋਨ ਤੱਕ ਖੋਹ ਲਏ ਗਏ ਨੇ। ਤੇ ਹੁਣ ਅੰਮ੍ਰਿਤਪਾਲ ਮਹਿਰੋਂ ਜਿਹੜਾ ਉਹ ਦੱਸਿਆ ਜਾ ਰਿਹਾ UAE ਫਰਾਰ ਹੋ ਚੁੱਕਿਆ। ਤਾਂ ਆਖਰ ਕਦੋਂ ਤੱਕ ਕਾਬੂ ਕੀਤਾ ਜਾਂਦਾ ਅੰਮ੍ਰਿਤਪਾਲ ਮਹਿਰੋਂ, ਕਿਉਂਕਿ ਇਸ ਮਾਮਲੇ ਨੇ ਕਾਫੀ ਤੂਲ ਫੜ ਲਈ ਹੈ। ਇੱਕ ਪਾਸੇ ਜਿੱਥੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਕਈ ਸਿੱਖ ਜਥੇਬੰਦੀਆਂ ਨਿੱਤਰਦੀਆਂ ਹੋਈਆਂ ਨਜ਼ਰ ਆ ਰਹੀਆਂ, ਉੱਥੇ ਹੀ ਕਈ ਲੋਕ ਅਜਿਹੇ ਨੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਿੱਖ ਮਰਿਆਦਾ ਦੇ ਵਿੱਚ ਕਿਸੇ ਦੇ ਉੱਤੇ ਜ਼ੁਲਮ ਕਰਨਾ, ਔਰਤ ਦੇ ਉੱਤੇ ਇਸ ਤਰੀਕੇ ਦਾ ਕੰਮ ਕਰਨਾ, ਔਰਤ ਦੇ ਨਾਲ, ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਗੁਰੂ ਸਾਹਿਬ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। ਤਾਂ ਕਿਹਾ ਗਿਆ ਔਰਤਾਂ ਦੀ ਰੱਖਿਆ ਕਰਨੀ ਹੁੰਦੀ ਆ, ਮਲਜ਼ੂਮ ਜਿਹੜੇ ਬੱਚੇ ਨੇ, ਬਜ਼ੁਰਗ ਨੇ, ਉਹਨਾਂ ਦੀ ਰੱਖਿਆ ਕਰਨ ਦੇ ਲਈ ਕਿਹਾ ਗੁਰੂ ਸਾਹਿਬ ਦੇ ਵੱਲੋਂ। ਤਾਂ ਕਹਿੰਦੇ ਇਸ ਤਰੀਕੇ ਦੇ ਨਾਲ ਤੁਸੀਂ ਬਾਣਾ ਪਾ ਕੇ ਇਹ ਕੰਮ ਕੀਤਾ, ਕਿਉਂਕਿ ਹਿੰਦੂ ਸੰਗਠਨ ਵੀ ਜਿਹੜੇ ਨੇ ਕਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਨੇ, ਕਈ ਹਿੰਦੂ ਸੰਗਠਨ ਨੇ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਇਸੇ ਕਰਕੇ ਹੋਏ ਨੇ ਕਿ ਬਾਣਾ ਪਾ ਕੇ ਤੁਸੀਂ ਇਸ ਤਰੀਕੇ ਦਾ ਕੰਮ ਕੀਤਾ, ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ। ਤਾਂ ਹੁਣ ਮੀਕਾ ਸਿੰਘ ਵੀ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ। ਮੀਕਾ ਸਿੰਘ ਦੇ ਵੱਲੋਂ ਵੀ ਰੱਜ ਕੇ ਲਾਹਨਤਾਂ ਪਾਈਆਂ ਗਈਆਂ ਨੇ। ਹੋਰ ਕਦੋਂ ਤੱਕ ਇਹ ਮਾਮਲਾ ਤੂਲ ਫੜਦਾ, ਆਉਣ ਵਾਲਾ ਸਮਾਂ ਦੱਸੇਗਾ। ਤੇ ਅੰਮ੍ਰਿਤਪਾਲ ਮਹਿਰੋਂ।